ਠੀਕ ਹੈ। ਹਾਂਜੀ, ਅੱਜ ਦੀ ਜਿਹੜੀ ਮੀਟਿੰਗ ਬਾਰੇ ਆਪਾਂ ਕੀ ਕਹਿਣਾ?
ਅੱਜ ਦੀ ਮੀਟਿੰਗ ਜਿਹੜੀ ਆ, ਇਹ ਸਾਡੇ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਰਣਜੇਤ ਸਿੰਘ ਬਾਠ ਉਹਨਾਂ ਨੇ ਮੀਟਿੰਗ ਰੱਖੀ ਸੀ ਔਰ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਸੀ ਵੀ ਮੈਂ ਵੀ ਪ੍ਰੋਗਰਾਮ ਕਰਾਉਣਾ ਚਾਹੁੰਦਾ ਵਾਂ। ਸੋ ਉਹਨਾਂ ਨੇ ਵੀ ਕਾਫੀ ਵਰਕਰਾਂ ਨੂੰ ਬੁਲਾਇਆ ਔਰ ਨਵੇਂ ਵਰਕਰਾਂ ਨੂੰ ਵੀ ਮਿਲਾਇਆ। ਅਸੀਂ ਰਿਣੀ ਆ ਆਮ ਆਦਮੀ ਪਾਰਟੀ, ਜਿਹੜਾ ਵੀ ਸਾਡਾ ਪਰਿਵਾਰ ਦੇ ਵਿੱਚ ਨਵੇਂ ਆਉਂਦੇ ਨੇ, ਆਪਾਂ ਉਹਨਾਂ ਦਾ ਵੀ ਜੀ ਆਇਆਂ ਨੂੰ ਆਖਦੇ ਆ। ਸੋ ਆਉਣ ਵਾਲੇ ਸਮੇਂ ਨੂੰ ਹੋਰ ਵੀ ਪ੍ਰੋਗਰਾਮ ਹੋਣਗੇ, ਹੋਰ ਵੀ ਮੀਟਿੰਗਾਂ ਹੋਣਗੀਆਂ, ਜਿਹਦੇ ਨਾਲ ਜਿਹੜਾ ਇਲੈਕਸ਼ਨ ਦਾ ਇੱਕ ਸਾਨੂੰ ਪੋਜ਼ਿਟਿਵ ਜਿਹੜੀ ਰਿਪੋਰਟ ਆਏਗੀ।
ਕਲਸੀ ਭਾਈ, ਤੁਸੀਂ ਇੰਚਾਰਜ ਹੋ ਹਲਕੇ ਦੇ, ਠੀਕ ਹੈ ਜੀ। ਕਲਸੀ ਆਪਣਾ ਧਾਲੀਵਾਲ ਸਾਹਿਬ ਨੇ ਕਿਹਾ ਵੀ ਕਲਾਨੌਰ ਦੇ ਹਸਪਤਾਲ 'ਚ ਡਾਕਟਰ ਆ ਜਾਣਗੇ ਜੀ, ਪਰ ਆਪਣਾ ਜਿਹੜੇ ਹੈਗੇ ਨੇ ਕਿਸਾਨ ਜਥੇਬੰਦੀਆਂ, ਉਹਨਾਂ ਨੇ 28 ਤਰੀਕ ਨੂੰ ਧਰਨਾ ਦੇਣ ਦਾ ਐਲਾਨ ਕੀਤਾ, ਕੀ ਦੇਖਦੇ ਹੋ?
ਦੇਖੋ ਜੀ, ਜਿਹੜਾ ਪੰਜਾਬ ਨੂੰ ਚਲਾਉਣਾ, ਇਹ ਕੋਈ ਮੈਂ ਕਹਿ ਸਕਦਾ ਵੀ ਬੜੇ ਸਿਸਟਮ ਨਾਲ ਚਲਾਇਆ ਜਾਂਦਾ, ਠੀਕ ਹੈ। ਹੁਣ ਕਿੱਥੋਂ ਡਾਕਟਰ ਆਉਣੇ ਆ, ਕਿਸ ਤਰ੍ਹਾਂ ਲਿਆਉਣੇ ਆ, ਇਹਦਾ ਸਾਰੀ ਜਿਹੜੀ ਕਨਸੈਪਟ ਹੈ ਚੰਡੀਗੜ੍ਹ ਹੁੰਦਾ ਜੀ। ਸੋ ਕਹਿਣ ਦਾ ਭਾਵ ਆ ਸਾਨੂੰ ਇਹ ਆ ਵੀ ਡਾਕਟਰ ਜਿਹੜੇ ਆਪਣੇ ਪਰਮਾਨੈਂਟ, ਹੁਣ ਆਰਡਰਾਂ ਦੀਆਂ ਕਾਪੀਆਂ ਨਿਕਲਣੀਆਂ ਨੇ, ਹੁਣ ਜੇ ਆਪਾਂ 30 ਤਰੀਕ ਨੂੰ ਉੱਥੇ ਡਾਕਟਰ ਲੈ ਆਈਏ ਤੇ ਫਿਰ ਇਹਦਾ ਮਤਲਬ ਇਹ ਨਹੀਂ ਹੈ ਵੀ ਹਰ ਕੰਮ ਜਿਹੜਾ ਧਰਨੇ ਨਾਲ ਹੁੰਦਾ। ਸੋ ਜਦੋਂ ਸਰਕਾਰ ਕੰਮ ਕਰ ਰਹੀ ਆ, ਠੀਕ ਆ, ਉਹ ਆਪਣੇ ਢੰਗ ਨਾਲ, ਵਧੀਆ ਢੰਗ ਨਾਲ ਡਾਕਟਰ ਵੀ ਲੈ ਕੇ ਆਊਗੀ ਔਰ ਹਸਪੀਟਲ ਵੀ ਜਿਹੜੇ ਆ ਉਹ ਭਰਨਗੇ ਔਰ ਲੋਕਾਂ ਦਾ ਇਲਾਜ ਜਿਹੜਾ ਉੱਥੇ ਹੋਊਗਾ, ਠੀਕ ਹੈ।
ਅਸੀਂ ਡੇਰਾ ਬਾਬਾ ਨਾਨਕ ਦੇ ਇਤਿਹਾਸਕ ਪਿੰਡ ਵਡਾਲਾ ਬਾਂਗਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦੀ ਜਿਹੜੀ ਮੀਟਿੰਗ ਕੀਤੀ ਹੈ ਔਰ ਆਉਣ ਵਾਲੀ ਜਿਮਨੀ ਚੋਣ ਜਿਹੜੀ ਹੈ ਉਹਦੀ ਤਿਆਰੀ ਵਾਸਤੇ ਅਸੀਂ ਲਾਮਬੰਦੀ ਕਰ ਰਹੇ। ਇਹ ਸਾਡੀ ਅੱਜ ਹਲਕੇ ਦੇ ਵਿੱਚ 6ਵੀਂ 7ਵੀਂ ਮੀਟਿੰਗ ਸੀਗੀ। ਇਹਦੇ ਤੋਂ ਬਾਅਦ ਅਸੀਂ ਬਲਾਕ ਲੈਵਲ ਤੇ ਹੋਰ ਮੀਟਿੰਗਾਂ ਕਰਾਂਗੇ, 16 ਮੀਟਿੰਗਾਂ ਕਰਾਂਗੇ, ਉਸ ਤੋਂ ਬਾਅਦ ਵੱਡਿਆਂ ਪਿੰਡਾਂ 'ਚ ਕਰਾਂਗੇ। ਸਾਡਾ ਟੀਚਾ ਕਿ ਜਿੰਨਾ ਚਿਰ ਤੱਕ ਇਲੈਕਸ਼ਨ ਅਨਾਉਂਸ ਹੋਣੀ ਆ, ਅਸੀਂ ਡੇਰਾ ਬਾਬਾ ਨਾਨਕ ਦੇ ਹਰ ਪਿੰਡ ਵਿੱਚ ਜਾ ਕੇ ਹਰ ਵੋਟਰ ਦੇ ਨਾਲ ਆਪਣਾ ਸੰਪਰਕ ਜਿਹੜਾ ਉਹ ਜੋੜਾਂਗੇ। ਔਰ ਸਾਡੀ ਮੀਟਿੰਗ ਬਹੁਤ ਵਧੀਆ ਹੋਈ। ਸਾਡੇ ਕਲਾਨੌਰ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਰਣਜੇਤ ਸਿੰਘ ਜੀ ਬਾਠ ਸਾਹਿਬ ਨੇ ਇਹ ਮੀਟਿੰਗ ਕੀਤੀ ਔਰ ਬਹੁਤ ਵਧੀਆ ਹੋਈ। ਔਰ ਸਾਡੇ ਸਾਰੇ ਪਾਰਟੀ ਦੇ ਲੀਡਰ ਆਏ, ਸਾਰੇ ਮੀਟਿੰਗਾਂ ਕਰਦੇ, ਸਭ ਨੂੰ ਕਿਹਾ ਕਿ ਸਾਰੇ ਜਣੇ ਇਕੱਠੇ ਰਹੋ, ਪਾਰਟੀ ਜਿਹਨੂੰ ਵੀ ਟਿਕਟ ਦਊਗੀ ਡੇਰੇ ਬਾਬਾ ਨਾਨਕ ਦੇ ਸਭ ਵਲੰਟੀਅਰ ਜਿਹੜੇ ਉਹਦੀ ਮਦਦ ਕਰਨਗੇ। ਇਸ ਕਰਕੇ ਅਸੀਂ ਅੱਜ ਮੀਟਿੰਗ
ਧਾਲੀਵਾਲ ਸਾਹਿਬ।
ਦੱਸੋ ਜੀ, ਕਰੋ ਸਵਾਲ ਕਰੋ।
ਹਾਂਜੀ ਬਾਠ ਸਾਹਿਬ, ਜਿਹੜੀ ਅੱਜ ਦੀ ਮੀਟਿੰਗ ਕੀਤੀ ਗਈ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ?
ਅੱਜ ਦੀ ਮੀਟਿੰਗ ਜਿਹੜੀ ਸਾਡਾ ਏਜੰਡਾ ਸੀਗਾ ਜਿਮਨੀ ਚੋਣ ਨੂੰ ਲੈ ਕੇ, ਜੋ ਥੋੜ੍ਹੇ ਸੋ ਕੁਝ ਸਮੇਂ ਦੇ ਵਿੱਚ ਜਿਮਨੀ ਚੋਣ ਆ ਰਹੀ ਆ, ਉਹਦੇ ਸਬੰਧ ਦੇ ਵਿੱਚ ਸਾਡੇ ਹਾਈ ਕਮਾਂਡ ਨੇ ਸਾਨੂੰ ਆਦੇਸ਼ ਦਿੱਤੇ ਸੀਗੇ ਕਿ ਤੁਸੀਂ ਇੱਕ ਮੀਟਿੰਗ ਜਿਹੜੀ ਆ ਉਹ ਅਰੇਂਜ ਕਰੋ। ਅਸੀਂ ਅੱਜ ਵਡਾਲਾ ਬਾਂਗਰ ਦੇ ਵਿੱਚ ਅਸੀਂ ਮੀਟਿੰਗ ਜਿਹੜੀ ਕੀਤੀ ਆ, ਇੱਕ ਵਰਕਰ ਮੀਟਿੰਗ ਸੀਗੀ, ਛੋਟੀ ਜਿਹੀ ਮੀਟਿੰਗ ਸੀਗੀ, ਜਿਹਨੂੰ ਕਿ ਵਰਕਰਾਂ ਨੇ ਇੱਕ ਵੱਡਾ ਰੂਪ ਦੇ ਦਿੱਤਾ। ਸੋ ਮੈਂ ਵਰਕਰਾਂ ਦਾ ਧੰਨਵਾਦ ਕਰਦਾ ਤੇ ਆਪਣੇ ਜਿਹੜੇ ਸਾਡੇ ਸੀਨੀਅਰ ਲੀਡਰ ਸਾਹਿਬ ਆਏ ਨੇ, ਮੈਂ ਉਹਨਾਂ ਦਾ ਸ਼ੁਕਰੀਆ ਗੁਜ਼ਾਰਦਾ ਕਿ ਤੁਸੀਂ ਆਪਣਾ ਸਮੇਂ, ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੋ। ਮੈਂ ਸਾਰੇ ਸਮੁੱਚੇ ਲੀਡਰਸ਼ਿਪ ਦਾ ਤੇ ਆਪਣੇ ਸਮੁੱਚੇ ਵਰਕਰ ਸਾਹਿਬਾਨਾਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ। ਧੰਨਵਾਦ।